ਨਿੰਮੋ ਸ਼ਾਮ ਨੂੰ ਬਾਹਰ ਗਲੀ ਵਿੱਚ ਖੇਡ ਰਹੀ ਸੀ ਤੇ ਨਾਲੇ ਆਪਣੇ ਦੋਸਤਾਂ ਨੂੰ ਆਖਦੀ ਐ, ਮੈਂ ਤੇ ਨਾਨਕੀ ਜਾਵਾਂਗੀ, ਫਿਰ ਤੁਸੀਂ ਇਕੱਲੇ ਖੇਡਿਓ। ਇੰਨੇ ਨੂੰ ਨਿੰਮੋ ਦਾ ਡੈਡੀ ਕੰਮ ਤੋਂ ਘਰ ਆ ਰਿਹਾ ਸੀ ਤੇ ਨਿੰਮੋ ਨੇ ਜਿਉਂ ਹੀ ਮੋਟਰਸਾਈਕਲ ਦੀ ਆਵਾਜ਼ ਸੁਣੀ, ਉਹ ਦੌੜੀ ਦੌੜੀ ਆਈ। ਪਾਪਾ ਜੀ ਸਤਿ ਸ੍ਰੀ ਅਕਾਲ ਕਹਿ ਕੇ ਰਸੋਈ ਵਿੱਚ ਗਈ ਤੇ ਪਾਣੀ ਦਾ ਗਲਾਸ ਲਿਆ ਕੇ ਫੜਾ ਦਿੱਤਾ। ਇਸ ਮਗਰੋਂ ਨਿੰਮੋ ਦੇ ਪਾਪਾ ਮੂੰਹ ਹੱਥ ਧੋਣ ਲਈ ਚਲੇ ਗਏ। ਹੁਣ ਨਿੰਮੋ ਆਪਣੀ ਮਾਂ ਵੱਲ ਵੇਖਦੀ ਤੇ ਉਸ ਨੂੰ ਇਸ਼ਾਰਾ ਕਰਦੀ ਕਿ ਪਾਪਾ ਤੋਂ ਪੁੱਛੋ। ਨਿੰਮੋ ਆਪ ਪਾਪਾ ਤੋਂ ਡਰਦੀ ਪੁੱਛ ਨਹੀਂ ਰਹੀ ਸੀ। ਫਿਰ ਨਿੰਮੋ ਦੇ ਪਾਪਾ ਰੋਟੀ ਖਾਣ ਲਈ ਬੈਠੇ ਤਾਂ ਨਿੰਮੋ ਦੀ ਮੰਮੀ ਨੇ ਆਖਿਆ, ਸੁਣਦੇ ਹੋ ਜੀ, ਬੱਚਿਆਂ ਨੂੰ ਕੱਲ੍ਹ ਨੂੰ ਛੁੱਟੀਆਂ ਹੋ ਜਾਣੀਆਂ ਨੇ। ਆਪਣੀ ਨਿੰਮੋ ਨੇ ਜਿੱਦ ਫੜੀ ਐ ਮਾਮੇ ਪਿੰਡ ਜਾਣ ਦੀ। ਤੁਸੀਂ ਕੁਝ ਦਿਨ ਛੱਡ ਆਓ ਨਾ। ਉਹਦੀ ਗੱਲ ਸੁਣ ਨਿੰਮੋ ਦੇ ਪਾਪਾ ਨੇ ਕਿਹਾ, ਰਹਿਣ ਦੇ, ਗਰਮੀ ਬਹੁਤ ਜ਼ਿਆਦਾ ਹੈ, ਘਰ ਹੀ ਧਿਆਨ ਰੱਖ, ਐਵੇਂ ਹੀ ਬਿਮਾਰ ਹੋ ਜਾਏਗੀ। ਇੰਨੀ ਗੱਲ ਸੁਣ ਕੇ ਨਿੰਮੋ ਤੇ ਉਸਦੀ ਮਾਂ ਦਾ ਚਿਹਰਾ ਉਤਰ ਗਿਆ। ਅਗਲੇ ਦਿਨ ਸਵੇਰ ਹੋਈ। ਅੱਜ ਸਾਰੇ ਬੱਚਿਆਂ ਨੂੰ ਛੁੱਟੀਆਂ ਮਿਲ ਜਾਣੀਆਂ ਸਨ, ਪਰ ਨਿੰਮੋ ਨੂੰ ਹੁਣ ਜਿਵੇਂ ਕੋਈ ਚਾਅ ਤੇ ਤਾਂਘ ਨਹੀਂ ਸੀ ਕਿ ਉਸ ਨੂੰ ਛੁੱਟੀਆਂ ਹੋਣੀਆਂ ਨੇ। ਉਹ ਰੋਜ਼ਾਨਾ ਵਾਂਗ ਉੱਠੀ ਤੇ ਤਿਆਰ ਹੋ ਕੇ ਸਕੂਲ ਚਲੀ ਗਈ। ਸਕੂਲ ਜਾ ਕੇ ਵੀ ਕਿਸੇ ਨਾਲ ਕੋਈ ਗੱਲਬਾਤ ਨਾ ਕੀਤੀ, ਬਸ ਉਦਾਸ ਇੱਕ ਪਾਸੇ ਬੈਠ ਗਈ। ਥੋੜ੍ਹੀ ਦੇਰ ਮਗਰੋਂ ਮਾਸਟਰ ਜੀ ਕਲਾਸ ਵਿੱਚ ਆਏ ਤਾਂ ਪੁੱਛਿਆ, ਉਹ ਉਦਾਸ ਕਿਉਂ ਹੈ? ਮਾਸਟਰ ਜੀ, ਪਾਪਾ ਨੇ ਨਾਨਕੇ ਜਾਣ ਤੋਂ ਮਨ੍ਹਾ ਕਰ ਦਿੱਤਾ। ਇਹ ਗੱਲ ਨਿੰਮੋ ਨੇ ਮਾਸਟਰ ਜੀ ਦੇ ਪੁੱਛਣ ਉੱਤੇ ਦੱਸੀ। ਮਾਸਟਰ ਜੀ ਨੇ ਮੁਸਕਰਾ ਕੇ ਕਿਹਾ, ਲੈ ਹੈਂ ਦੱਸ ਕਮਲੀ, ਇਸ 'ਚ ਉਦਾਸ ਹੋਣ ਵਾਲੀ ਕਿਹੜੀ ਗੱਲ ਹੈ? ਹਰ ਇੱਕ ਮਾਂ ਪਿਓ ਨੂੰ ਆਪਣੇ ਬੱਚੇ ਦੀ ਫਿਕਰ ਹੁੰਦੀ ਹੈ। ਜਦੋਂ ਕਿਸੇ ਵੀ ਮਾਂ ਪਿਓ ਨੂੰ ਉਹਨਾਂ ਦੇ ਬੱਚੇ ਨਜ਼ਰ ਨਾ ਆਉਣ ਤਾਂ ਉਹਨਾਂ ਦੇ ਮਨ ਅੰਦਰ ਹੌਲ ਪੈਣ ਲੱਗਦੇ ਨੇ। ਨਾਲੇ ਨਿੰਮੋ ਤੇ ਹੈ ਹੀ ਬੜੀ ਪਿਆਰੀ ਬੱਚੀ, ਉਸਦੇ ਪਾਪਾ ਦਾ ਕਿੱਥੇ ਜੀਅ ਲੱਗਣਾ ਹੈ। ਇੰਨੀ ਗੱਲ ਕਹਿ ਮਾਸਟਰ ਜੀ ਨੇ ਨਿੰਮੋ ਦੇ ਸਿਰ ਤੇ ਹੱਥ ਫੇਰਿਆ ਤੇ ਨਿੰਮੋ ਵੀ ਮੁਸਕਰਾਉਣ ਲੱਗੀ। ਅੱਜ ਸਾਰੇ ਬੱਚਿਆਂ ਨੂੰ ਸਕੂਲੋਂ ਛੁੱਟੀਆਂ ਪੈ ਗਈਆਂ। ਬੱਚੇ ਬਹੁਤ ਖੁਸ਼ ਸਨ। ਕੁਝ ਕੁ ਨੇ ਤਾਂ ਛੁੱਟੀਆਂ ਦਾ ਅੱਧਾ ਕੰਮ ਵੀ ਸਕੂਲ ਵਿੱਚ ਕਰ ਲਿਆ। ਨਿੰਮੋ ਨੇ ਵੀ ਘਰ ਆ ਕੇ ਅੱਜ ਕੁਝ ਕੋਈ ਕੰਮ ਨਾ ਕੀਤਾ। ਉਹ ਬੈਗ ਅੰਦਰ ਰੱਖ ਕੇ ਮੂੰਹ ਹੱਥ ਧੋ ਕੇ ਰੋਟੀ ਖਾਣ ਲੱਗ ਪਈ। ਉਸ ਦੀ ਮਾਂ ਵੀ ਜਾਣਦੀ ਸੀ ਕਿ ਨਿੰਮੋ ਨਾਨਕੇ ਨਾ ਭੇਜਣ ਕਾਰਨ ਉਦਾਸ ਹੈ।
ਅਜੇ ਸ਼ਾਮ ਦੇ 4 ਕੁ ਵਜੇ ਸਨ ਕਿ ਨਿੰਮੋ ਦੇ ਪਾਪਾ ਅਜੇ ਨਹੀਂ ਆਏ ਸਨ। ਨਿੰਮੋ ਗੁਆਂਢੀਆਂ ਘਰ ਫੋਨ ਹੁੰਦਾ ਸੀ ਤੇ ਨਿੰਮੋ ਦੀ ਮੰਮੀ ਨੇ ਉਹਨਾਂ ਦੇ ਘਰ ਜਾ ਕੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸੀ। ਉਹਦੀ ਮਾਂ ਨੇ ਕਿਹਾ, ਕੋਈ ਨਹੀਂ, ਜਦੋਂ ਰਾਤ ਨੂੰ ਉਹਦਾ ਡੈਡੀ ਆਊ ਮੈਂ ਫੋਨ ਕਰੂੰ। ਇੰਨੀ ਗੱਲ ਕਹਿ ਕੇ ਫੋਨ ਕੱਟ ਦਿੱਤਾ। ਬਾਕੀ ਰਹਿੰਦਾ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਸੁਣਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਤੁਸੀਂ ਵੀ ਅਗਲਾ ਭਾਗ ਜ਼ਰੂਰ ਸੁਣਨਾ ਜੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ ਜੀ।